ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਪਿਆਰੇ ਬਾਬਾ ਨੌਧ ਸਿੰਘ ਜੀ। ਸਾਧ ਸੰਗਤ ਜੀ, ਜਿਹੜਾ ਮਨੁੱਖ, ਜਿਹੜਾ ਗੁਰਸਿੱਖ ਆਪਣੇ ਵਾਹਿਗੁਰੂ ਨੂੰ, ਆਪਣੇ ਗੁਰੂ ਨੂੰ, ਆਪਣੇ ਸਤਿਗੁਰਾਂ ਨੂੰ ਯਾਦ ਰੱਖਦਾ ਹੈ ਨਾ, ਤੇ ਇਹ ਯਾਦ ਰੱਖਣਾ ਹੀ ਸਾਧ ਸੰਗਤ ਜੀ ਜ਼ਿੰਦਗੀ ਬਦਲ ਦਿੰਦਾ ਜੇ। ਹੁਣ ਦੇਖੋ, ਜਿਹੜੇ ਮਨੁੱਖ ਨੂੰ ਅਸੀਂ ਦੁਨਿਆਵੀ ਤੌਰ ਤੇ ਵੀ ਯਾਦ ਕਰਦੇ ਹੋਈਏ ਨਾ, ਉਹਦੇ ਗੁਣ ਸਾਡੇ 'ਚ ਆਉਣੇ ਸ਼ੁਰੂ ਹੋ ਜਾਂਦੇ ਨੇ। ਸਾਡਾ ਪਹਿਰਾਵਾ ਹੌਲੀ ਹੌਲੀ, ਸਾਡੇ ਹਾਵ ਭਾਵ ਸਾਧ ਸੰਗਤ ਜੀ ਉਹਦੇ ਵਰਗੇ ਹੋਣੇ ਸ਼ੁਰੂ ਹੋ ਜਾਂਦੇ ਨੇ। ਤੇ ਜਦੋਂ ਅਸੀਂ ਆਪਣੇ ਸਤਿਗੁਰਾਂ ਨੂੰ ਯਾਦ ਰੱਖਦੇ ਹਾਂ, ਯਾਦ ਕਰਦੇ ਹਾਂ, ਤੇ ਸਾਧ ਸੰਗਤ ਜੀ ਉਹ ਯਾਦ ਹੀ ਸਾਡਾ ਜੀਵਨ ਬਦਲ ਕੇ ਰੱਖ ਦਿੰਦੀ ਹੈ। ਹੁਣ ਇਹ ਜਾਣਿਓ ਸਾਧ ਸੰਗਤ ਜੀ, ਜਿਹੜੇ ਸ਼ਹੀਦਾਂ ਨੂੰ ਯਾਦ ਰੱਖਦੇ ਨੇ, ਸ਼ਹੀਦਾਂ ਨੂੰ ਯਾਦ ਕਰਦੇ ਨੇ, ਆਪਣੇ ਵੱਡੇ ਵਡੇਰਿਆਂ ਨੂੰ ਯਾਦ ਕਰਦੇ ਨੇ, ਦੇਖੋ ਸ਼ਹੀਦਾਂ ਦੇ ਨਾਮ ਜ਼ਰੂਰ ਅੱਡ ਅੱਡ ਹੋ ਸਕਦੇ ਨੇ, ਪਰ ਜਿਹੜੀ ਉਹਨਾਂ ਦੇ ਵਿੱਚ ਬਖਸ਼ਿਸ਼ ਵਰਤੀ ਹੈ ਜਾਂ ਵਰਤ ਰਹੀ ਹੈ, ਉਹ ਸੇਮ ਹੈ, ਉਹ ਇੱਕ ਹੈ। ਸਾਧ ਸੰਗਤ, ਸ਼ਹੀਦਾਂ ਦੇ ਵਿੱਚ ਵੰਡੀਆਂ ਪਾਉਣੀਆਂ, ਇਹ ਸਾਡੇ ਵਰਗੇ ਭੁੱਲੇ ਭਟਕੇ ਜੀਵਾਂ ਦੀ ਭੈੜੀ ਮਾਨਸਿਕਤਾ ਦਾ ਨਤੀਜਾ ਹੈ। ਹੁਣ ਜਿਹੜਾ ਮਨੁੱਖ ਸ਼ਹੀਦਾਂ ਨੂੰ ਯਾਦ ਰੱਖਦਾ ਹੈ ਤਾਂ ਯਾਦ ਰੱਖਦਾ ਏ, ਕੋਈ ਵੀ ਕੰਮ ਕਰਨ ਤੋਂ ਪਹਿਲਾਂ ਯਾਦ ਕਰਦਾ ਹੈ ਵੀ ਸ਼ਹੀਦ ਸਿੰਘ ਸਹਾਈ ਹੋਣਗੇ, ਕੰਮ ਹੋ ਗਿਆ ਫਿਰ ਵੀ ਕਹਿਣਗੇ ਸ਼ਹੀਦ ਸਿੰਘਾਂ ਨੇ ਕਿਰਪਾ ਕੀਤੀ ਹੈ, ਤੇ ਸਾਧ ਸੰਗਤ ਜੀ ਉਹ ਮਨੁੱਖ ਕਦੇ ਵੀ ਡੋਲਦਾ ਨਹੀਂ। ਦੇਖੋ, ਅਸੀਂ ਮਨੁੱਖ ਹਾਂ, ਮਨੁੱਖ ਕਦੇ ਵੀ ਪੂਰਾ ਨਹੀਂ ਹੁੰਦਾ, ਹਮੇਸ਼ਾ ਅਧੂਰਾ ਰਹਿੰਦਾ। ਜੇ ਕੋਈ ਪੂਰਾ ਹੈ ਤੇ ਉਹ ਅਕਾਲ ਪੁਰਖ ਵਾਹਿਗੁਰੂ ਹੈ। ਤੇ ਸਾਧ ਸੰਗਤ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਜੋ ਸਾਡੇ ਉੱਪਰ ਹੁੰਦੀ ਹੈ, ਉਹ ਸ਼ਹੀਦਾਂ ਦੇ ਰਾਹੀਂ ਹੁੰਦੀ ਹੈ, ਜਿਹੜੇ ਸ਼ਹੀਦਾਂ ਨੂੰ ਯਾਦ ਰੱਖਦੇ ਨੇ। ਦੇਖੋ, ਭਰੋਸਾ ਰੱਖ ਕੇ ਕੋਈ ਜਿਵੇਂ ਕਿਸੇ ਪ੍ਰੇਮੀ ਦੀ ਭਾਵਨਾ ਇਹ ਹੋ ਜਾਂਦੀ ਹੈ ਕਿ ਮੈਂ ਸ਼ਹੀਦਾਂ ਦੇ ਦਰਸ਼ਨ ਕਰਨੇ ਆ, ਤੇ ਸਾਧ ਸੰਗਤ ਜੀ ਸਾਡੀ ਭਾਵਨਾ ਹੋਵੇ ਤੇ ਉੱਪਰੋਂ ਸ਼ਰਧਾ, ਭਰੋਸਾ ਤੇ ਪ੍ਰੇਮ ਵੀ ਐਡਾ ਗੂੜਾ ਹੋ ਜੇ ਤੇ ਸ਼ਹੀਦ ਸਿੰਘ ਦਰਸ਼ਨ ਦੇ ਦਿੰਦੇ। ਨਹੀਂ ਤੇ ਮਤਲਬ ਅਸੀਂ ਆਪਣੀ ਮਰਜ਼ੀ ਨਾਲ ਉਹਨਾਂ ਦੇ ਦਰਸ਼ਨ ਨਹੀਂ ਕਰ ਸਕਦੇ ਜਿੰਨਾ ਚਿਰ ਸ਼ਹੀਦਾਂ ਦੀ ਮਰਜ਼ੀ ਵਿੱਚ ਨਾ ਹੋਵੇ। ਉਹ ਸੁਤੰਤਰ ਅਵਸਥਾ ਦੇ ਵਿੱਚ ਵਿਚਰਦੇ ਨੇ, ਕਿਸੇ ਦਾ ਡਰ ਨਹੀਂ ਮੰਨਦੇ, ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਵਿੱਚ ਚੱਲਦੇ ਨੇ, ਹੋਰ ਕਿਸੇ ਦਾ ਉਹਨਾਂ ਨੂੰ ਡਰ ਭੈ ਨਹੀਂ। ਤੇ ਸਾਧ ਸੰਗਤ ਜੀ, ਜਿਹੜੇ ਸ਼ਹੀਦਾਂ ਨਾਲ ਜੁੜ ਜਾਂਦੇ ਨੇ ਨਾ, ਉਹ ਵੀ ਨਿਰਭਉ ਹੋ ਜਾਂਦੇ ਨੇ, ਨਿਰਵੈਰ ਹੋ ਜਾਂਦੇ ਨੇ। ਸ਼ਹੀਦਾਂ ਦਾ ਕਿਸੇ ਨਾਲ ਵੈਰ ਨਹੀਂ। ਤੇ ਇਸੇ ਤਰ੍ਹਾਂ ਗੁਰਸਿੱਖ ਦਾ ਵੀ ਕਿਸੇ ਨਾਲ ਵੈਰ ਨਹੀਂ ਜੇ ਹੁੰਦਾ। ਅਸੀਂ ਨਿੱਤਾਬੱਧ ਪੜ੍ਹਦੇ ਹਾਂ ਵੀ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਕੀ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ, ਇਹ ਪੜ੍ਹਦੇ ਹਾਂ, ਇਹਦੇ ਵਿੱਚ ਸਾਰਾ ਅਕਾਲ ਪੁਰਖ ਦਾ ਸਰੂਪ ਦੱਸਿਆ ਗਿਆ ਹੈ। ਤੇ ਜਦੋਂ ਅਸੀਂ ਜਪਦੇ ਹਾਂ ਬਾਣੀ, ਪੜ੍ਹਦੇ ਹਾਂ ਬਾਣੀ, ਆਪਣੇ ਵਾਹਿਗੁਰੂ ਨੂੰ ਯਾਦ ਰੱਖਦੇ ਹਾਂ, ਇਹ ਵਾਲੇ ਗੁਣ ਸਾਡੇ 'ਚ ਆਉਣੇ ਸ਼ੁਰੂ ਹੋ ਜਾਂਦੇ ਨੇ। ਜੇ ਸਾਡੇ ਅੰਦਰ ਅੱਜ ਵੀ ਈਰਖਾ ਹੈ, ਦਵੈਸ਼ ਭਾਵਨਾ ਹੈ, ਕਿਸੇ ਤੋਂ ਸੜਦੇ ਹਾਂ ਜਾਂ ਕਿਸੇ ਨਾਲ ਈਰਖਾ ਕਰਦੇ ਹਾਂ, ਤੇ ਇਹ ਜਾਣਿਓ ਕਿ ਅਜੇ ਮੰਜ਼ਿਲ ਬਹੁਤ ਦੂਰ ਦੀ ਹੈ, ਅਜੇ ਉਹ ਵਾਲਾ ਰਾਹ ਅਸੀਂ ਨਹੀਂ ਫੜਿਆ। ਜਿਸ ਦਿਨ ਉਹ ਰਾਹ ਫੜ ਲਿਆ, ਫਿਰ ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ ਰਹਿ ਜਾਣਾ। ਸਾਨੂੰ ਸਾਰੇ ਆਪਣੇ ਲੱਗਣਗੇ, ਸਾਰੇ ਚੰਗੇ ਲੱਗਣਗੇ। ਦੇਖੋ ਸਾਧ ਸੰਗਤ, ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਕਿ ਵਾਹਿਗੁਰੂ ਹਰ ਕਿਸੇ ਦੇ ਵਿੱਚ ਹੈ, ਹਰ ਜੀਵ ਦੇ ਵਿੱਚ ਉਹ ਵਾਹਿਗੁਰੂ ਦਾ ਵਾਸਾ ਹੈ। ਤੇ ਸਾਧ ਸੰਗਤ ਜੀ, ਜੇ ਹਰ ਜੀਵ ਦੇ ਵਿੱਚ ਵਾਹਿਗੁਰੂ ਦਾ ਵਾਸਾ ਹੈ, ਤੇ ਜਿਨ੍ਹਾਂ ਨੂੰ ਅਸੀਂ ਆਪਣੇ ਦੁਸ਼ਮਣ ਕਹਿੰਦੇ ਹਾਂ ਕਿ ਉਹਦੇ ਵਿੱਚ ਵਾਹਿਗੁਰੂ ਦਾ ਵਾਸਾ ਨਹੀਂ, ਫਿਰ ਸਾਰੇ ਆਪਣੇ ਲੱਗਦੇ ਨੇ। ਹਾਂ, ਜਦੋਂ ਮਨੁੱਖ ਕਿਸੇ ਦੁੱਖ ਦੀ ਘੜੀ ਦੇ ਵਿੱਚੋਂ ਲੰਘਦਾ ਹੈ ਨਾ, ਦੋ ਕੰਮ ਹੁੰਦੇ ਨੇ, ਜਾਂ ਤੇ ਮਨੁੱਖ ਰੱਬ ਨਾਲ ਜੁੜ ਜਾਂਦਾ ਹੈ ਤੇ ਜਾਂ ਰੱਬ ਦੀ ਹੋਂਦ ਤੋਂ ਮੁਨਕਰ ਹੋ ਜਾਂਦਾ ਵੀ ਰੱਬ ਹੈ ਹੀ ਨਹੀਂ। ਤੁਸੀਂ ਵੀ ਦੇਖਿਆ ਹੋਏਗਾ ਵੀ ਜੇ ਕਿਸੇ ਗੁਰਸਿੱਖ ਤੇ ਦੁੱਖ ਹੁੰਦਾ ਆ, ਉਹ ਭੱਜ ਕੇ ਗੁਰੂ ਵੱਲ ਨੂੰ ਜਾਂਦਾ ਹੈ, ਪਰਮਾਤਮਾ ਵੱਲ ਨੂੰ ਜਾਂਦਾ ਹੈ, ਡਾਕਟਰ ਵੱਲ ਬਾਅਦ ਚ ਸੋਚਦਾ ਹੈ, ਪਹਿਲਾਂ ਵਾਹਿਗੁਰੂ ਵੱਲ ਜਾਂਦਾ ਹੈ ਕਿ ਵਾਹਿਗੁਰੂ ਕਿਰਪਾ ਕਰੇ, ਵਾਹਿਗੁਰੂ ਸਤਿਗੁਰ ਸੱਚੇ ਪਾਤਸ਼ਾਹ ਮਿਹਰ ਕਰੋ, ਸ਼ਹੀਦੋ ਮਿਹਰ ਕਰੋ। ਉਹ ਇੱਦਾਂ ਕਿਰਪਾ ਮੰਗਦਾ ਹੈ, ਲੋਚਦਾ ਹੈ। ਤੇ ਦੂਸਰੇ ਪਾਸੇ ਜਿਹਦੇ ਦੁੱਖ ਆ ਜੇ ਕਿਸੇ ਤੇ, ਤੇ ਉਹ ਹੋਵੇ ਕੱਚਾ ਸਿੱਖ ਸਾਡੇ ਵਰਗਾ, ਤੇ ਉਹ ਟੁੱਟ ਜਾਂਦਾ ਹੈ। ਉਹ ਉਲਾਮੇ ਉਹਦੇ ਪਹਿਲਾਂ ਹੀ ਮਨ 'ਚ ਹੁੰਦੇ ਨੇ ਕਿ ਰੱਬ ਨੇ ਮੈਨੂੰ ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ। ਜਦੋਂ ਕੋਈ ਦੁੱਖ ਦੀ ਘੜੀ ਆ ਜਾਂਦੀ ਹੈ, ਫਿਰ ਤੇ ਰੌਲਾ ਪਾਉਣ ਲੱਗ ਜਾਂਦਾ ਵੀ ਰੱਬ ਹੈ ਹੀ ਨਹੀਂ, ਸ਼ਹੀਦ ਹੈ ਹੀ ਨਹੀਂ। ਤੇ ਇਹ ਜਿਹੜੇ ਬਿਮਾਰੀ ਦੇ ਸ਼ਿਕਾਰ ਨੇ, ਜਿਨ੍ਹਾਂ ਦੇ ਦਿਮਾਗ ਬਿਮਾਰ ਨੇ, ਸਾਧ ਸੰਗਤ ਜੀ, ਬਿਮਾਰੀ ਦਾ ਸ਼ਿਕਾਰ ਨੇ, ਕਿਉਂਕਿ ਬਾਣੀ ਪੜ੍ਹਦੇ ਨਹੀਂ, ਸੇਵਾ ਕਰਦੇ ਨਹੀਂ, ਉਲਾਮੇ ਲੱਖਾਂ ਲੱਖਾਂ ਨੇ ਮਨ ਦੇ ਵਿੱਚ। ਸੋ ਹਮੇਸ਼ਾ ਅਰਦਾਸ ਬੇਨਤੀ ਕਰਿਆ ਕਰੋ, ਸਤਿਗੁਰ ਸੱਚੇ ਪਾਤਸ਼ਾਹ ਐਸੀ ਮਿਹਰ ਕਰਿਓ, ਕਿਰਪਾ ਕਰਿਓ ਕਿ ਐਸੇ ਪਿਆਰਿਆਂ ਦਾ ਮੇਲ ਕਰਾਈਂ ਜਿਨ੍ਹਾਂ ਨੂੰ ਮਿਲ ਕੇ ਸਾਨੂੰ ਤੂੰ ਚੇਤੇ ਆਵੇਂ, ਤੇਰੇ ਨਾਲ ਪ੍ਰੇਮ ਵਧੇ। ਤੇ ਸਾਧ ਸੰਗਤ ਜੀ, ਪ੍ਰੇਮ ਦੇ ਨਾਲ ਹੀ ਤੁਸੀਂ ਸਭ ਕੁਝ ਹਾਸਲ ਕਰ ਸਕਦੇ ਆ। ਜੇ ਪ੍ਰੇਮ ਨਹੀਂ ਤੁਹਾਡੇ ਕੋਲ, ਭਰੋਸਾ ਨਹੀਂ, ਤੇ ਫਿਰ ਕੁਝ ਨਹੀਂ ਜੇ ਮਿਲਣਾ। ਸੋ ਹਰ ਸਮੇਂ ਉਸ ਸਤਿਗੁਰ ਸੱਚੇ ਪਾਤਸ਼ਾਹ ਦੀ ਹੋਂਦ ਦੇ ਯਕੀਨ ਰੱਖਣਾ ਤੇ ਸ਼ਰਨ ਦਾ ਆਨੰਦ ਪ੍ਰਾਪਤ ਕਰਨਾ, ਇਹ ਹਰ ਗੁਰਸਿੱਖ ਦਾ ਸਾਧ ਸੰਗਤ ਜੀ ਮੁੱਢਲਾ ਜਿਹੜਾ ਟੀਚਾ ਹੋਣਾ ਚਾਹੀਦਾ ਹੈ ਕਿ ਹਰ ਸਮੇਂ ਮੈਨੂੰ ਇਹ ਚੀਜ਼ ਪ੍ਰਤੀਤ ਰਹੇ ਕਿ ਮੇਰਾ ਵਾਹਿਗੁਰੂ ਮੇਰੇ ਨਾਲ ਹੈ। ਜੇ ਵਾਹਿਗੁਰੂ ਨਾਲ ਹੈ ਭਾਈ, ਤੁਹਾਨੂੰ ਗਲਤ ਕੰਮ ਕਦੇ ਨਹੀਂ ਕਰਨ ਦੇਵੇਗਾ। ਜੇ ਤੁਹਾਨੂੰ ਇਹ ਭਰੋਸਾ ਹੀ ਹੋ ਗਿਆ, ਫਿਰ ਤੁਸੀਂ ਕਿਸੇ ਗਲਤ ਪਾਸੇ ਕਿੱਦਾਂ ਜਾ ਸਕਦੇ ਆ? ਤੇ ਫਿਰ ਜੇ ਵਾਹਿਗੁਰੂ ਦੀ ਹੋਂਦ ਤੁਹਾਡੇ ਨਾਲ ਹੋਈ, ਜਿੱਥੇ ਉਹ ਦਾਤਾ ਹੀ ਆ ਗਿਆ, ਦਾਤੇ ਦੀ ਹੋਂਦ ਤੁਹਾਡੇ ਨਾਲ ਹੈ, ਤੁਸੀਂ ਦਾਤੇ ਨੂੰ ਨਾਲ ਮੰਨ ਰਹੇ ਆ, ਸ਼ਹੀਦਾਂ ਨੂੰ ਨਾਲ ਮੰਨ ਰਹੇ ਆ, ਤੇ ਫਿਰ ਦਾਤਾਂ ਪਿੱਛੇ ਕਿੱਥੇ ਰਹਿ ਗਈਆਂ? ਜਿੱਦਾਂ ਕਈ ਕਹਿੰਦੇ ਨੇ ਨਾ ਕਿ ਪਿੱਛੇ ਥੋੜ੍ਹੀ ਸਾਧ ਸੰਗਤ ਜੀ ਝਾਤੀ ਮਾਰ ਕੇ ਦੇਖੋ ਆਪਣੇ ਜੀਵਨ ਦੇ ਵਿੱਚ ਹੀ। ਅੱਜ ਤੋਂ ਮੰਨ ਲਓ 50 ਸਾਲ ਪਹਿਲਾਂ ਜਾਂ 20 ਸਾਲ, 30 ਸਾਲ ਪਹਿਲਾਂ, ਚਲੋ ਲਾ ਲਓ ਵੀ 30 ਸਾਲ ਪਹਿਲਾਂ ਅਸੀਂ ਕਿੰਨਾ ਕਮਾਉਂਦੇ ਸਾਂ, ਜਾਂ ਸਾਡੇ ਫਾਦਰ ਸਾਹਿਬ ਜਾਂ ਹੋਰ ਰਿਸ਼ਤੇਦਾਰ ਕਿੰਨੀ ਕਮਾਈ ਕਰਦੇ ਸੀ, ਬੜੀ ਥੋੜ੍ਹੀ।
10-20 ਸਾਲ ਪਹਿਲਾਂ ਉਸ ਤੋਂ ਕਮਾਈ ਵਧੀ, 10 ਸਾਲ ਬਾਅਦ ਹੋਰ ਜ਼ਿਆਦਾ ਕਮਾਈ ਵਧੀ, ਤੇ ਅੱਜ ਆਪਾਂ ਕਿੱਥੇ ਪਹੁੰਚੇ ਹਾਂ? ਕਿ ਸਾਡੀ ਭੁੱਖ ਮਿਟ ਗਈ ਹੈ? ਸਾਧ ਸੰਗਤ ਜੀ, ਜੇ ਦਾਤਾਂ ਦੇ ਨਾਲ ਬੰਦਾ ਸੋਚੇ ਕਿ ਮੈਂ ਸੁਖੀ ਹੋ ਜਾਊਂਗਾ ਤੇ ਨਹੀਂ ਹੋਇਆ ਜਾਣਾ, ਕਿਉਂਕਿ ਇਹ ਭੁੱਖ ਨਹੀਂ ਮਿਟਦੀ। ਹਾਂ, ਜਿਹੜਾ ਉਸ ਮਾਲਕ ਦੀ ਹੋਂਦ ਦਾ ਆਨੰਦ ਮਾਣਦਾ ਹੈ ਨਾ, ਉਹਦੀ ਸ਼ਰਨ ਦਾ ਆਨੰਦ ਮਾਣਦਾ ਹੈ, ਤੇ ਸਾਧ ਸੰਗਤ ਸਤਿਗੁਰ ਕਿਰਪਾ ਕਰ ਦਿੰਦੇ ਨੇ, ਭੁੱਖਾਂ ਮੇਟ ਦਿੰਦੇ ਨੇ। ਤੇ ਭੁੱਖਾਂ ਐਸੀ ਮੇਟਦੇ ਨੇ। ਫਿਰ ਸਾਧ ਸੰਗਤ ਜੀ, ਦਸਵੰਧ ਕੱਢਣ ਦਾ ਵੈਸੇ ਸਾਨੂੰ ਸਤਿਗੁਰਾਂ ਦਾ ਹੁਕਮ ਹੈ, ਫਿਰ ਅਸੀਂ ਦਸਵੰਧ ਨਹੀਂ ਕੱਢਦੇ। ਫਿਰ ਬੰਦਾ ਸੋਚਦਾ ਹੈ ਕਿ ਮੈਂ ਕੀ ਕਰਨੀ ਹੈ ਇੰਨੀ ਮਾਇਆ, ਮਾਇਆ ਜੋੜ ਕੇ ਬੈਂਕਾਂ ਦੇ ਵਿੱਚ ਕੀ ਕਰਨੀ ਹੈ, ਕਿਉਂਕਿ ਸਾਹ ਦਾ ਤੇ ਭਰੋਸਾ ਨਹੀਂ। ਤੇ ਅਸੀਂ ਕਿੱਡੀਆਂ ਕਿੱਡੀਆਂ ਲੰਮੀਆਂ ਸਾਧ ਸੰਗਤ ਜੀ ਐਫਡੀਆਂ ਕਰਾ ਲੈਂਦੇ ਹਾਂ, ਇੰਸ਼ੋਰੈਂਸਾਂ ਕਰਾ ਲੈਂਦੇ ਹਾਂ ਵੀ ਇੱਦਾਂ ਕਰਾਂਗੇ, ਇੱਦਾਂ ਕਰਾਂਗੇ। ਸਾਧ ਸੰਗਤ ਜੀ, ਕਿੱਡੇ ਕਿੱਡੇ ਵੱਡੇ ਟੀਚੇ ਅਸੀਂ ਜ਼ਿੰਦਗੀ 'ਚ ਰੱਖੇ ਹੋਏ ਨੇ, ਪਰ ਜਦੋਂ ਅਸੀਂ ਇਸ ਮਾਰਗ 'ਤੇ ਚੱਲਦੇ ਹਾਂ ਫਿਰ ਸਭ ਕੁਛ ਤੇਰਾ ਤੇਰਾ ਵਾਲੀ ਭਾਵਨਾ ਹੋ ਜਾਂਦੀ ਹੈ ਕਿ ਮਾਲਕਾ ਇਹ ਵੀ ਤੇਰਾ, ਤੇਰੀ ਦਿੱਤੀ ਦਾਤ ਹੈ ਤੇ ਤੇਰੇ 'ਤੇ ਹੀ ਲਾ ਦੇਣੀ ਹੈ ਸਤਿਗੁਰ, ਤੈਨੂੰ ਹੀ ਦੇ ਦੇਣੀ ਹੈ, ਤੈਨੂੰ ਹੀ ਸੌਂਪ ਦੇਣੀ ਹੈ। ਤੇ ਹੁਣ ਸੌਂਪਣੀ ਕਿਵੇਂ ਆ? ਵੀ ਲੋੜਵੰਦ ਦੀ ਮਦਦ ਕਰ ਦੇਣੀ ਹੈ। ਸੋ ਇੱਦਾਂ ਕਿਰਪਾ ਦੇ ਪਾਤਰ ਬਣ ਸਕਦੇ ਹਾਂ ਅਸੀਂ। ਜੇ ਅਸਲ ਆਨੰਦ ਚਾਹੀਦਾ ਹੈ, ਸੇਵਾ ਤੋਂ ਬਿਨਾਂ ਆਨੰਦ ਨਹੀਂ ਜੇ ਆਉਣਾ। ਸੇਵਾ ਦੇ ਵਿੱਚ ਵੀ ਅਸਲ ਆਨੰਦ ਜੇ, ਹੋਰ ਕਿਸੇ ਵੀ ਚੀਜ਼ ਦੇ ਵਿੱਚ ਬਾਣੀ ਪੜ੍ਹਦਿਆਂ ਆਨੰਦ ਆਉਂਦਾ ਏ, ਪਰ ਜੇ ਉਹ ਬਾਣੀ ਦਾ ਚਾਹੁੰਦੇ ਆ ਕਿ ਇੱਕ ਵਾਰੀ ਪੜ੍ਹੀ ਹੋਈ ਬਾਣੀ ਸਾਡੇ 'ਤੇ ਸਦਾ ਹੀ ਅਸਰ ਕਰੇ, ਸਾਡੇ ਹਿਰਦੇ 'ਚ ਟਿਕੇ ਤੇ ਸੁਤੇ ਸਿੱਧ ਹੀ ਟਿਕ ਜੇ, ਤੇ ਸਾਧ ਸੰਗਤ ਜੀ ਨਾਲ ਸੇਵਾ ਵਾਲਾ ਪਹਿਰਾ ਲਾ ਦਿਓ ਤੇ ਮਾਲਕ ਕਿਰਪਾ ਕਰਦਾ ਜੇ, ਉਹ ਸੇਵਾ ਕਰਦਿਆਂ ਕਰਦਿਆਂ ਹੀ ਜੀਵਨ ਬਦਲ ਜਾਂਦੇ ਨੇ, ਜੀਵਨ ਤਬਦੀਲ ਹੋ ਜਾਂਦੇ ਨੇ। ਤੋ ਹਰ ਸਮੇਂ ਸਾਧ ਸੰਗਤ ਬਾਣੀ ਪੜ੍ਹਦੇ ਰਹੋ, ਸੇਵਾ ਕਰਦੇ ਰਹੋ ਤੇ ਉਹਦੀ ਹੋਂਦ ਦੇ ਉੱਪਰ ਹਮੇਸ਼ਾ ਸਾਧ ਸੰਗਤ ਜੀ ਸਦਾ ਚਿੱਤ ਹੀ ਭਰੋਸਾ ਰੱਖੋ। ਸਾਧ ਸੰਗਤ ਜੀ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਗੁਰਦੁਆਰਾ ਰਾਮਸਰ ਸਾਹਿਬ ਤੋਂ ਅਣਗਿਣਤ ਸੇਵਾਵਾਂ ਸ਼ਹੀਦਾਂ ਦੀ ਬਖਸ਼ਿਸ਼ ਸਦਕਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਬਾਬਾ ਨੋਹ ਸਿੰਘ ਜੀ ਬਖਸ਼ਿਸ਼ ਕਰਕੇ ਆਪ ਕਰਵਾਉਂਦੇ ਆਉਂਦੇ ਨੇ। ਹਰ ਸਮੇਂ ਸੇਵਾਵਾਂ ਚੱਲਦੀਆਂ ਨੇ। ਕੁਝ ਸੇਵਾਵਾਂ ਐਸੀਆਂ ਨੇ ਹਰ ਮਹੀਨੇ ਚੱਲਦੀਆਂ ਨੇ, ਕੁਝ ਸੇਵਾਵਾਂ ਸਾਲ ਬਾਅਦ ਆਉਂਦੀਆਂ ਨੇ, ਕੁਝ ਸੇਵਾਵਾਂ ਮਤਲਬ ਡੇਲੀ ਚੱਲਦੀਆਂ ਨੇ। ਹੁਣ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੈ ਵੀ ਪੋਹ ਦਾ ਮਹੀਨਾ ਚੱਲ ਰਿਹਾ ਹੈ, ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਅਣਗਿਣਤ ਸੇਵਾਵਾਂ ਸੰਗਤਾਂ ਆਪਣੇ ਤੌਰ 'ਤੇ ਆਪਣੇ ਪੱਧਰ 'ਤੇ ਕਰ ਰਹੀਆਂ ਨੇ। ਸੋ ਆਪ ਸਭ ਦੇ ਚਰਨਾਂ 'ਚ ਇੱਕ ਬੇਨਤੀ ਤੇ ਪਹਿਲਾਂ ਇਹ ਹੈ ਕਿ ਇਹਨਾਂ ਦਿਹਾੜਿਆਂ ਦੇ ਵਿੱਚ ਜੋ ਪੋਹ ਦਾ ਮਹੀਨਾ ਹੈ, ਸਿੱਖ ਪੰਥ ਦੇ ਵਿੱਚ ਖਾਸ ਅਹਿਮੀਅਤ ਰੱਖਦਾ ਹੈ। ਇਹਦੇ ਵਿੱਚ ਜਿਹੜੀ ਵੀ ਸੰਗਤ ਆਪਣੇ ਤੌਰ 'ਤੇ ਕੋਈ ਵੀ ਸੇਵਾ ਜਿਹੜੀ ਕਰ ਸਕਦਾ ਹੈ, ਆਪਣੇ ਆਪਣੇ ਪੱਧਰ 'ਤੇ ਸਾਰਿਆਂ ਨੂੰ ਕਰਨੀ ਚਾਹੀਦੀ ਹੈ। ਵੱਧ ਤੋਂ ਵੱਧ ਬਾਣੀ ਇਸ ਮਹੀਨੇ 'ਚ ਪੜ੍ਹਨੀ ਚਾਹੀਦੀ ਹੈ, ਸ਼ਹੀਦਾਂ ਦੀ ਖੁਸ਼ੀ ਮਿਲਦੀ ਹੈ। ਦੇਖੋ, ਇਹ ਜੋ 96 ਕਰੋੜ ਸ਼ਹੀਦ ਸਿੰਘ ਨੇ, 96 ਕਰੋੜ ਫੌਜਾਂ ਨੇ, ਤੇ ਸਾਧ ਸੰਗਤ ਜੀ ਉਹਨਾਂ ਦੇ ਸਰਦਾਰ, ਉਹਨਾਂ ਦੇ ਜਰਨੈਲ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਤੋਂ ਇਹ ਪੰਥ ਤੁਰਿਆ ਹੈ, ਨਿਹੰਗ ਸਿੰਘ ਫੌਜਾਂ ਵਾਲਾ। ਤੇ ਸੰਗਤ ਜੀ, ਉਹਨਾਂ ਸਾਹਿਬਜ਼ਾਦਿਆਂ ਨੂੰ, ਸਮੂਹ ਸ਼ਹੀਦ ਸਿੰਘ ਸਿੰਘਣੀਆਂ ਦੀਆਂ ਸ਼ਹਾਦਤਾਂ ਨੂੰ ਸਮਰਪਿਤ ਜਿੰਨੇ ਵੀ ਬਾਣੀਆਂ ਪੜ੍ਹ ਸਕਦੇ ਨੇ, ਅਖੰਡ ਪਾਠ ਸਾਹਿਬ ਕਰਾ ਸਕਦੇ ਨੇ, ਸੁਖਮਨੀ ਸਾਹਿਬ ਦੇ ਜਾਪ ਕਰਵਾ ਸਕਦੇ ਨੇ, ਕਰਵਾਉਣੇ ਚਾਹੀਦੇ ਨੇ, ਕਿਉਂਕਿ ਸਾਡੇ ਫਰਜ਼ ਬਣਦੇ ਨੇ। ਤੇ ਵੱਧ ਤੋਂ ਵੱਧ ਲੰਗਰ ਵੀ ਸੰਗਤਾਂ ਨੂੰ ਲਾਉਣੇ ਚਾਹੀਦੇ ਨੇ, ਆਪਣੇ ਪੱਧਰ ਤੇ, ਆਪਣੇ ਤੌਰ ਤੇ ਜਿੰਨੇ ਵੀ ਕੋਈ ਲਾ ਸਕਦੇ ਨੇ, ਲਾਉਣੇ ਚਾਹੀਦੇ ਨੇ। ਬਖਸ਼ਿਸ਼ਾਂ ਸ਼ਹੀਦਾਂ ਦੀਆਂ ਹੁੰਦੀਆਂ ਨੇ। ਸੋ ਗੁਰਦੁਆਰਾ ਰਾਮਸਰ ਸਾਹਿਬ ਤੋਂ ਵੀ ਸ਼ਹੀਦਾਂ ਨੇ ਬਖਸ਼ਿਸ਼ ਕੀਤੀ ਹੈ, ਪ੍ਰੇਰਨਾ ਸ਼ਹੀਦਾਂ ਦੀ ਹੈ। ਇਹ ਫੁਰਨਾ ਸ਼ਹੀਦਾਂ ਨੇ ਪਾਇਆ ਹੈ ਕਿ 25 ਦਸੰਬਰ ਵਾਲੇ ਦਿਨ ਤੇ ਗੁਰਦੁਆਰਾ ਰਾਮਸਰ ਸਾਹਿਬ ਰੋਡ ਦੇ ਉੱਪਰ ਸਾਧ ਸੰਗਤ ਜੀ ਦੁੱਧ ਦਾ ਲੰਗਰ ਲੱਗਣਾ ਹੈ ਤੇ ਨਾਲ ਪ੍ਰਸ਼ਾਦੇ ਦਾ ਲੰਗਰ ਲੱਗਣਾ ਹੈ। ਜਿਵੇਂ ਭਾਈ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਸਾਧ ਸੰਗਤ ਜੀ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ, ਸੋ ਉਹਨਾਂ ਸ਼ਹੀਦਾਂ ਨੂੰ, ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਇਹ ਲੰਗਰ ਲੱਗਣਾ ਹੈ। ਸੋ ਸੰਗਤ ਜੀ, ਸੰਗਤਾਂ ਪੁੱਛਦੀਆਂ ਸੀ ਬਾਰ-ਬਾਰ ਕਿ ਸੇਵਾਵਾਂ ਭੇਜਣੀਆਂ ਨੇ, ਸੇਵਾਵਾਂ ਪਾਉਣੀਆਂ ਨੇ ਲੰਗਰਾਂ ਦੇ ਵਿੱਚ, ਕੁਛ ਨੇ ਭੇਜੀਆਂ ਵੀ ਨੇ। ਸੋ ਜਿਨ੍ਹਾਂ ਨੇ ਵੀ ਇਸ ਸੇਵਾ ਦੇ ਵਿੱਚ ਸਹਿਯੋਗ ਕਰਨਾ ਹੋਵੇ, ਹਿੱਸਾ ਪਾਉਣਾ ਹੋਵੇ ਇਸ ਕਾਰਜ ਦੇ ਵਿੱਚ ਜੋ ਲੰਗਰ ਲੱਗਣੇ ਨੇ, ਸੋ ਆਪ ਜੀ ਜ਼ਰੂਰ WhatsApp number ਦਿੱਤਾ ਹੈ, ਉਹਦੇ ਤੇ ਸੰਪਰਕ ਕਰ ਲਿਓ, ਸੇਵਾਵਾਂ ਬਾਰੇ ਪੁੱਛਣਾ ਪੁੱਛ ਲਿਓ। ਤੇ ਅਕਾਊਂਟ ਨੰਬਰ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦਿਖ ਜਾਏਗਾ, ਉਹਦੇ ਵਿੱਚ ਸਾਰੀ ਜਾਣਕਾਰੀ ਵੀ ਹੈ ਸੇਵਾਵਾਂ ਦੇ ਬਾਰੇ 'ਚ। ਤੇ ਜ਼ਰੂਰ ਆਪ ਜੀ ਇਹਨਾਂ ਕਾਰਜਾਂ ਦੇ ਵਿੱਚ ਵੀ ਜ਼ਰੂਰ ਹਿੱਸਾ ਪਾਇਓ। ਬਾਕੀ ਸਾਧ ਸੰਗਤ ਜੀ, ਇੱਕ ਲੋੜਵੰਦ ਵਿਧਵਾ ਬੀਬੀ ਜੋ ਪਿੰਡ ਘੁਮਰਾਏ ਹੜ੍ਹ ਪੀੜਤ ਹੈ, ਹੜ੍ਹ ਦੀ ਚਪੇਟ 'ਚ ਘਰ ਆ ਗਿਆ ਸੀ, ਘਰ ਬਿਲਕੁਲ ਤਬਾਹ ਹੋ ਗਿਆ ਸੀ ਤੇ ਹੁਣ ਵੀ ਉਹ ਕਿਸੇ ਦੇ ਘਰ ਰਹਿ ਰਹੇ ਨੇ ਤੇ ਉਹਦੇ ਘਰ ਦੀ ਸੇਵਾ ਚੱਲ ਰਹੀ ਹੈ। ਤੇ 2-4 ਦਿਨਾਂ ਦੇ ਵਿੱਚ ਕੰਧਾਂ ਕੰਪਲੀਟ ਹੋ ਜਾਣੀਆਂ ਤੇ ਲੈਂਟਰ ਦੀ ਸੇਵਾ ਹੋਣੀ ਹੈ। ਤੇ ਉਹ ਲੈਂਟਰ ਦੀ ਸੇਵਾ ਲਈ ਸਾਧ ਸੰਗਤ ਜੀ ਆਪ ਜੀ ਦੇ ਸਹਿਯੋਗ ਦੀ ਲੋੜ ਹੈ। ਆਪ ਜੀ ਮਟੀਰੀਅਲ ਦੇ ਰੂਪ ਦੇ ਵਿੱਚ ਵੀ ਸੇਵਾ ਕਰ ਸਕਦੇ ਹੋ, ਸਰੀਆ, ਸੀਮਟ, ਬਜਰੀ, ਰੇਤਾ, ਤੇ ਉਹਦੇ ਰੂਪ 'ਚ ਜ਼ਰੂਰ ਸੇਵਾ ਕਰਿਓ ਤਾਂ ਜੋ ਜਲਦੀ ਤੋਂ ਜਲਦੀ ਉਹ ਭੈਣ ਦਾ ਘਰ ਜਿਹੜਾ ਆ ਸੰਪੂਰਨ ਹੋਏ ਤੇ ਉਹ ਆਪਣੇ ਬੱਚਿਆਂ ਸਮੇਤ ਘਰ ਥੱਲੇ, ਘਰ ਛੱਤ ਥੱਲੇ ਰਹਿ ਸਕੇ, ਕਿਸੇ ਦੇ ਘਰ ਨਾ ਉਹਨੂੰ ਰਹਿਣਾ ਪਵੇ। ਸੋ ਇਹ ਸੇਵਾ ਚੱਲ ਰਹੀ ਹੈ, ਇਹਦੇ 'ਚ ਵੀ ਆਪ ਜੀ ਜ਼ਰੂਰ ਜਿੰਨਾ ਵੀ ਕੋਈ ਹਿੱਸਾ ਪਾ ਸਕਦਾ ਹੈ, ਸੇਵਾ ਸਹਿਯੋਗ ਕਰ ਸਕਦਾ, ਜ਼ਰੂਰ ਕਰਿਓ। ਸ਼ਹੀਦ ਸਿੰਘ ਸਹਾਈ ਹੋਣ, ਅੰਗ ਸੰਗ ਹੋ ਕੇ ਵਰਤਣ, ਵੱਧ ਤੋਂ ਵੱਧ ਸੇਵਾਵਾਂ ਸੰਗਤਾਂ ਦੇ ਮਨਾਂ 'ਚ ਵਸ ਕੇ ਲੈਣ। ਬਾਕੀ ਸੰਗਤ ਜੀ, ਗੁਰਦੁਆਰਾ ਰਾਮਸਰ ਸਾਹਿਬ ਜੋ ਕਿ ਅਜਨਾਲਾ ਤਹਿਸੀਲ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ, ਸੋ ਇਸ ਸਥਾਨ ਤੇ ਕਾਰ ਸੇਵਾ ਚੱਲ ਰਹੀ ਹੈ, ਗੁੰਬਦ ਦੀ ਸੇਵਾ ਚੱਲ ਰਹੀ ਹੈ, ਬਰੀਕੀ ਦਾ ਕੰਮ ਹੈ। ਤੇ ਸਾਧ ਸੰਗਤ ਜੀ, ਇਹ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਹੈ ਤੇ ਅਜੇ ਵੀ ਸਮਾਂ ਲੱਗੇਗਾ। ਤੋ ਇਹਨਾਂ ਸੇਵਾਵਾਂ ਦੇ ਵਿੱਚ ਵੀ ਆਪ ਜੀ ਜ਼ਰੂਰ ਸਹਿਯੋਗ ਪਾਇਓ, ਕਿਉਂਕਿ ਇਹ ਸੇਵਾਵਾਂ ਗੁਰੂ ਘਰ ਦੀਆਂ ਸ਼ਹੀਦਾਂ ਦੇ ਯਾਦਗਾਰ ਬਣ ਰਹੀ ਹੈ।
ਤੇ ਇਹਦੇ ਵਿੱਚ ਆਪ ਜੀ ਦੇ ਵੱਡੇ ਭਾਰੀ ਸਹਿਯੋਗ ਦੀ ਲੋੜ ਹੈ। ਆਪ ਜੀ ਜ਼ਰੂਰ ਇਹਦੇ ਵਿੱਚ ਵੀ ਸਹਿਯੋਗ ਪਾਇਓ, ਸੇਵਾਵਾਂ 'ਚ ਹਿੱਸਾ ਪਾਇਓ। ਇਹ ਸੇਵਾਵਾਂ ਮਹਾਰਾਜ ਇਸੇ ਤਰੀਕੇ ਆਪ ਸਭ ਸੰਗਤਾਂ ਕੋਲ ਲੈਂਦੇ ਰਹਿਣ। ਤੇ ਬਾਕੀ ਸੇਵਾਵਾਂ ਆਪ ਜੀ ਵੀਡੀਓ ਦੇ ਲਾਸਟ ਵਿੱਚ ਆਪ ਜੀ ਨੂੰ ਦੱਸ ਹੀ ਦੇਣਾ ਹੈ। ਸੋ ਜ਼ਰੂਰ ਵੀਡੀਓ ਨੂੰ ਲਾਸਟ ਤੱਕ ਸੁਣਿਓ ਵੀ ਤੇ ਵੱਧ ਤੋਂ ਵੱਧ ਸੰਗਤ ਦੇ ਨਾਲ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਤੇ ਸਾਧ ਸੰਗਤ ਜੀ ਹੋਰ ਸੰਗਤ ਦੇ ਨਾਲ, ਪ੍ਰੇਮ ਵਾਲਿਆਂ ਦੇ ਨਾਲ ਸਾਧ ਸੰਗਤ ਜੀ ਸਾਂਝ ਪਾਇਓ ਇਸ ਵੀਡੀਓ ਦੀ, ਕਿਉਂਕਿ ਇਹ ਵੀ ਬੜੀ ਵੱਡੀ ਸੇਵਾ ਆ। ਜਦੋਂ ਹੋ ਸਕਦਾ ਤੁਹਾਡੀ ਭੇਜੀ ਇੱਕ ਵੀਡੀਓ ਨਾਲ ਕੋਈ ਗੁਰੂ ਨਾਲ ਜੁੜ ਜੇ, ਸ਼ਹੀਦਾਂ ਨਾਲ ਜੁੜ ਜੇ ਤੇ ਉਹਦਾ ਫਲ ਮਿਲਣਾ ਹੈ, ਕਿਉਂਕਿ ਜੋੜਨ ਵਰਗਾ ਪੁੰਨ ਨਹੀਂ ਤੇ ਤੋੜਨ ਵਰਗਾ ਕੋਈ ਪਾਪ ਨਹੀਂ। ਸੋ ਗੁਰੂ ਸਾਹਿਬ ਬਖਸ਼ਿਸ਼ ਕਰਨ, ਕਿਰਪਾ ਕਰਨ, ਰਹਿਮਤ ਕਰਨ। ਇਸ ਚੈਨਲ ਤੋਂ ਹੱਡ ਬੀਤੀਆਂ ਸੰਗਤ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਸੰਗਤ ਦੇ ਨਾਲ ਪਿਆਰੇ ਬਾਬਾ ਦੀਪ ਸਿੰਘ ਜੀ, ਪਿਆਰੇ ਬਾਬਾ ਨੋਧ ਸਿੰਘ ਜੀ ਅੱਜ ਵੀ ਵਰਤਦੇ ਨੇ, ਸੰਗਤ ਦਾ ਭਲਾ ਕਰਦੇ ਨੇ। ਸਾਧ ਸੰਗਤ, ਅੱਜ ਜਿਹੜੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਇੱਕ ਬੜੇ ਹੀ ਪ੍ਰੇਮ ਵਾਲੀ, ਜੋ ਸ਼ਹੀਦਾਂ ਨਾਲ ਪ੍ਰੇਮ ਕਰਦੀ ਹੈ ਉਹ ਭੈਣ ਦੀ ਹੈ, ਜਿਹਦੇ ਤੇ ਸ਼ਹੀਦਾਂ ਦੀ ਬੜੀ ਬਖਸ਼ਿਸ਼ ਹੈ, ਕਿਰਪਾ ਹੈ। ਸਾਧ ਸੰਗਤ, ਉਹ ਭੈਣ ਨੇ ਦੱਸਿਆ ਕਿ ਵੀ ਸਾਡੇ ਘਰ ਦੀ ਹਾਲਾਤ ਬੜੀ ਮਾੜੀ, ਵੀ ਆਈ ਚਲਾਈ ਚੱਲਦੀ ਹੈ। ਕਹਿੰਦੇ ਕਿ ਮੇਰੇ ਹਸਬੈਂਡ ਜਿਹੜੇ ਨੇ ਉਹ ਵੀ ਦਿਹਾੜੀ ਤੇ ਜਾਂਦੇ ਨੇ ਤੇ ਮੈਂ ਵੀ ਇੱਦਾਂ ਹੀ ਖੇਤਾਂ 'ਚ ਕੰਮ ਕਰ ਕੁਰ ਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੇ ਹਾਂ। ਕਹਿੰਦੇ ਸਾਡੇ ਘਰ ਦੀ ਹਾਲਤ ਬੜੀ ਖਸਤਾ ਸੀ, ਕੱਚੀ ਮਤਲਬ ਬਾਲਿਆਂ ਵਾਲੀ ਛੱਤ ਸੀ ਤੇ ਜਦੋਂ ਥੋੜ੍ਹਾ ਜਿਹਾ ਵੀ ਮੀਂਹ ਪੈਣਾ ਤੇ ਉਹ ਚੋਣੀ ਸ਼ੁਰੂ ਹੋ ਜਾਂਦੀ ਸੀ। ਤੇ ਮਨ 'ਚ ਬੜਾ ਇਹ ਸੋਚਦੇ ਸਾਂ ਕਿ ਕਿਤੇ ਸਾਡਾ ਵੀ ਪੱਕਾ ਘਰ ਹੋਏਗਾ, ਛੱਤ ਮਤਲਬ ਲੈਂਟਰ ਵਾਲੀ ਸਾਨੂੰ ਨਸੀਬ ਹੋਏਗੀ। ਕਿਉਂਕਿ ਉਹ ਭੈਣ ਕਹਿੰਦੀ ਕਿ ਦਿਹਾੜੀਆਂ ਕਰਕੇ ਤੇ ਘਰ ਨਹੀਂ ਸੀ ਪੈਣਾ, ਲੈਂਟਰ ਵਾਲੀ ਛੱਤ ਨਹੀਂ ਤੇ ਨਹੀਂ ਸੀ ਨਸੀਬ ਹੋ ਸਕਦੀ ਤੇ ਹੋਰ ਕੁਛ ਕਰ ਨਹੀਂ ਸੀ ਸਕਦੇ, ਕੋਈ ਜ਼ਮੀਨ ਜਾਇਦਾਦ ਬਹੁਤੀ ਹੈ ਨਹੀਂ ਸੀ। ਕਹਿੰਦੇ ਬੜੀ ਸ਼ਹੀਦਾਂ ਤੇ ਆਸ ਰੱਖ ਕੇ ਸ਼ਹੀਦਾਂ ਦੇ ਅਸਥਾਨਾਂ ਤੇ ਜਾਣਾ ਤੇ ਸ਼ਹੀਦਾਂ ਨੂੰ ਬੇਨਤੀਆਂ ਕਰਨੀਆਂ, ਸ਼ਹੀਦ ਸਿੰਘ ਸਹਾਈ ਹੋ ਵੀ ਤੁਹਾਡਾ ਹੀ ਆਸਰਾ ਹੈ, ਵੀ ਸਾਨੂੰ ਪੱਕੀ ਛੱਤ ਨਸੀਬ ਹੋਵੇ। ਕਹਿੰਦੇ ਸ਼ਹੀਦਾਂ ਅੱਗੇ ਇਹ ਅਰਦਾਸਾਂ ਕਰਨੀਆਂ, ਕਿਉਂਕਿ ਸੁਣਦੇ ਸਾਂ ਵੀ ਸ਼ਹੀਦ ਜਦੋਂ ਕਿਰਪਾ ਕਰਦੇ ਨੇ ਤੇ ਫਿਰ ਸਭ ਕੁਝ ਮਿਲ ਜਾਂਦਾ ਹੈ। ਸ਼ਹੀਦਾਂ ਦੇ ਅਸਥਾਨਾਂ ਤੋਂ ਹਰ ਅਰਦਾਸ ਪੂਰੀ ਹੁੰਦੀ ਹੈ। ਤੇ ਉਹ ਭੈਣ ਕਹਿੰਦੇ ਕਿ ਮੈਂ ਵੀ ਕੁਝ ਬਹੁਤਾ ਜ਼ਿਆਦਾ ਨਹੀਂ ਮੰਗਿਆ, ਮੈਂ ਸਿਰਫ ਛੱਤ ਪੱਕੀ ਮੰਗੀ ਕਿ ਮਹਾਰਾਜ ਕਿਰਪਾ ਕਰੋ ਵੀ ਘਰ ਦੀ ਹਾਲਤ ਬੜੀ ਖਸਤਾ ਆ, ਵੀ ਥੋੜ੍ਹਾ ਜਿਹਾ ਮੀਂਹ ਨਾਲ ਵੀ ਡੋਲ ਜਾਂਦਾ ਆ, ਹੁਣ ਤੇ ਕੰਧਾਂ 'ਚ ਵੀ ਤਰੇੜਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਕਹਿੰਦੇ ਵੀ ਸ਼ਹੀਦਾਂ ਨਾਲ ਜੁੜੇ ਤੇ ਬੇਨਤੀਆਂ ਕਰਦੇ ਰਹੇ। ਚਲੋ ਮਹਾਰਾਜ ਦੀ ਕਿਰਪਾ ਰਹੀ ਵੀ ਆਸ ਜਿਹੜੀ ਆ ਮਹਾਰਾਜ ਨੇ ਬਣਾਈ ਰੱਖੀ।
ਤੇ ਕਹਿੰਦੇ ਹੁੰਦਾ ਕੀ ਹੈ ਕਿ ਲਗਾਤਾਰ ਮੀਂਹ ਪੈਣ ਕਾਰਨ ਬੜਾ ਪਾਣੀ ਇਕੱਠਾ ਹੋ ਜਾਂਦਾ ਹੈ। ਜਿਹੜੇ ਹੁਣ ਪਿੱਛੇ ਜਿਹੇ ਹੜ੍ਹ ਆਏ ਆ, ਇਹ ਉਦੋਂ ਦੀ ਭੈਣ ਨੇ ਆਪਣੀ ਹੱਡ ਬੀਤੀ ਦੱਸੀ। ਕਹਿੰਦੇ ਜਿਹੜਾ ਸਾਡਾ ਘਰ ਸੀ ਬਿਲਕੁਲ ਤਬਾਹ ਹੋ ਗਿਆ, ਬਿਲਕੁਲ ਖਤਮ ਹੋ ਗਿਆ। ਅਸੀਂ ਕਿਸੇ ਗੁਆਂਢੀ ਦੇ ਘਰ ਦੀ ਛੱਤ ਤੇ ਜਾ ਕੇ ਰਹਿੰਦੇ ਰਹੇ, ਉੱਥੇ ਤੰਬੂ ਲਾਇਆ। ਕਹਿੰਦੇ ਕਿ ਹੁਣ ਸਾਡੇ ਕੋਲ ਆਪਣਾ ਘਰ ਨਹੀਂ, ਮੈਂ ਹੁਣ ਆਪਣੇ ਬੱਚਿਆਂ ਸਮੇਤ ਆਪਣੇ ਪੇਕੇ ਘਰ ਰਹਿ ਰਹੀ ਹਾਂ। ਤੇ ਪੇਕੇ ਘਰ ਵੀ ਬਹੁਤੇ ਅਮੀਰ ਨਹੀਂ, ਉਹਨਾਂ ਦਾ ਵੀ ਘਰ ਜਿਹੜਾ ਮਤਲਬ 2-3 ਕਮਰੇ ਆ ਤੇ ਬੜਾ ਔਖਾ ਇੱਥੇ ਹੋਇਆ ਵੀ ਕਿੰਨੇ ਸਮੇਂ ਤੋਂ ਅਸੀਂ ਇੱਥੇ ਰਹਿ ਰਹੇ ਸੀ। ਕਹਿੰਦੇ ਕਿ ਹੁਣ ਮਨ 'ਚ ਇਹ ਵਿਚਾਰ ਤੇ ਆਉਂਦਾ ਰਿਹਾ ਕਿ ਅਸੀਂ ਤੇ ਸ਼ਹੀਦਾਂ ਕੋਲ ਪੱਕੀ ਛੱਤ ਮੰਗੀ ਸੀ, ਪਤਾ ਨਹੀਂ ਸਾਡੇ ਕਿਹੜੇ ਮਾੜੇ ਕਰਮ ਸੀ ਵੀ ਸਾਨੂੰ ਪੱਕੀ ਛੱਤ ਤੇ ਕੀ ਮਿਲਣੀ ਸੀ, ਜਿਹੜੀ ਕੱਚੀ ਸੀ ਉਹ ਵੀ ਮਤਲਬ ਸਾਡੇ ਕੋਲ ਖੋਹ ਲਈ ਗਈ। ਬੜਾ ਕਹਿੰਦੇ ਮਨ 'ਚ ਗਿਲਾ ਹੋਇਆ। ਤੇ ਉਹ ਭੈਣ ਸੁਲਤਾਨਪੁਰ ਵਾਲੀ ਸਾਈਡ ਦੀ ਹੈ ਕਿ ਕਹਿੰਦੇ ਘਰ ਬਿਲਕੁਲ ਤਬਾਹ ਹੋ ਗਿਆ। ਤੇ ਬੜਾ ਉਹ ਸਮਾਂ ਜਿਹੜਾ ਸੀ ਬੜਾ ਔਖਾ ਸੀ ਲੰਘਾਇਆ, ਕਿਉਂਕਿ ਦਿਹਾੜੀਦਾਰ ਬੰਦੇ ਲਈ ਸਾਧ ਸੰਗਤ ਜੀ ਬੜਾ ਔਖਾ ਸੀ ਉਹ ਸਮਾਂ। ਤੇ ਕਹਿੰਦੇ ਕਿ ਇਦਾਂ ਦਾ ਸਮਾਂ ਆਇਆ, ਹੁਣ ਇਹ ਸੋਚਦੇ ਸਾਂ ਕਿ ਕੱਚੀ ਛੱਤ ਵੀ ਕਿਤੇ ਨਸੀਬ ਹੋ ਜੇ, ਵੀ ਕਿਸੇ ਦੇ ਘਰ ਰਹਿਣਾ, ਤੰਬੂ ਲਾ ਕੇ ਰਹਿਣਾ ਬੜਾ ਔਖਾ ਸੀ। ਤੇ ਕਹਿੰਦੇ ਕਿ ਹੁਣ ਇਹ ਸੀ ਵੀ ਕੱਚੀ ਛੱਤ ਵੀ ਨਸੀਬ ਨਹੀਂ ਹੋਣੀ, ਲੱਗਦਾ ਵੀ ਆਪਾਂ ਇਦਾਂ ਹੀ ਮਰ ਮੁੱਕ ਜਾਣਾ। ਤੇ ਕਹਿੰਦੇ ਸ਼ਹੀਦਾਂ ਨਾਲ ਗਿਲਾ ਵੀ ਕਰਨਾ ਕਿ ਸ਼ਹੀਦ ਸਿੰਘੋ ਤੁਹਾਡੇ ਤੇ ਅੱਗੇ ਬੇਨਤੀ ਇਹ ਕਰੀ ਸੀ ਵੀ ਸਾਨੂੰ ਪੱਕੀ ਛੱਤ ਮਿਲੇ ਤੇ ਸਾਡੀ ਤੇ ਕੱਚੀ ਵੀ ਖੋਹੀ ਗਈ। ਵੇਖੋ ਸਾਧ ਸੰਗਤ ਜੀ, ਜ਼ਿੰਦਗੀ ਵਿੱਚ ਕਈ ਵਾਰੀ ਇਦਾਂ ਦੀ ਚੀਜ਼ ਹੋ ਜਾਂਦੀ ਹੈ। ਦੇਖੋ ਅਸੀਂ ਕੁਛ ਚਾਹੁੰਦੇ ਹਾਂ ਉਹ ਮਿਲਦਾ ਨਹੀਂ, ਪਰ ਜੋ ਸਾਡੇ ਕੋਲ ਹੁੰਦਾ ਉਹ ਵੀ ਖੁੱਸ ਜਾਂਦਾ। ਫਿਰ ਬੰਦਾ ਡੋਲ ਜਾਂਦਾ ਵੀ ਹੁਣ ਮੇਰੇ ਕੋਲ ਤੇ ਉਹ ਵੀ ਖੁੱਸ ਗਿਆ। ਪਰ ਸਾਧ ਸੰਗਤ ਜੀ ਇੱਕ ਗੱਲ ਯਾਦ ਰੱਖਿਓ, ਜਦੋਂ ਕਿਤੇ ਥੋੜ੍ਹੇ ਛੋਟੇ ਮੋਟੇ ਘਾਟੇ ਪੈ ਜਾਣ ਨਾ, ਕੋਈ ਛੋਟੀ ਮੋਟੀ ਚੀਜ਼ ਸਾਡੀ ਖਰਾਬ ਹੋ ਜੇ ਜਾਂ ਗਵਾਚ ਜੇ, ਤੇ ਸਾਧ ਸੰਗਤ ਜੀ ਕਦੇ ਵੀ ਗਿਲਾ ਨਾ ਕਰਿਆ ਕਰੋ, ਕਾਹਲ ਨਾ ਕਰਿਆ ਕਰੋ, ਸਬਰ ਕਰਿਆ ਕਰੋ। ਹੋ ਸਕਦਾ ਆ ਉਹ ਛੋਟੇ ਜਿਹੇ ਘਾਟੇ ਨਾਲ ਤੁਹਾਨੂੰ ਬੜਾ ਵੱਡਾ ਅੱਗੇ ਮੁਨਾਫਾ ਹੋਣਾ ਹੋਵੇ। ਇਹ ਤੇ ਮਹਾਰਾਜ ਜਾਣਦੇ ਨੇ, ਮਹਾਰਾਜ ਨੂੰ ਪਤਾ ਹੈ ਕਿਹਨੂੰ ਕੀ ਦੇਣਾ ਤੇ ਕਦੋਂ ਦੇਣਾ। ਸਾਧ ਸੰਗਤ, ਤੇ ਇਹਦੇ ਬਾਰੇ ਸਾਨੂੰ ਗਿਲਾ ਕਰਨ ਦਾ ਕੋਈ ਸਾਡੇ ਕੋਲ ਹੱਕ ਨਹੀਂ ਹੈਗੀ, ਸਾਡੇ ਕੋਲ ਅਥਾਰਟੀ ਨਹੀਂ ਹੈਗੀ। ਜੇ ਮਹਾਰਾਜ ਸਾਨੂੰ ਇਹ ਸਰੀਰ ਦੇ ਸਕਦੇ ਨੇ, ਤੰਦਰੁਸਤੀ ਦੇ ਸਕਦੇ ਨੇ, ਤੇ ਮਹਾਰਾਜ ਕੁਝ ਵੀ ਦੇਣ ਦੇ ਸਮਰੱਥ ਨੇ। ਤੇ ਉਹ ਭੈਣ ਕਹਿੰਦੇ ਕਿ ਕੀ ਹੁੰਦਾ ਏ, ਤੇ ਕਹਿੰਦੇ ਕਿ ਅਸੀਂ ਤੇ ਆਸ ਲਾਤੀ ਸੀ ਵੀ ਕਦੇ ਘਰ ਨਸੀਬ ਹੋਏਗਾ। ਕਹਿੰਦੇ ਕਿ ਸਮਝ ਨਹੀਂ ਸੀ ਆਉਂਦੀ ਵੀ ਕਿੱਦਾਂ ਹੋਊਗਾ। ਕਹਿੰਦੇ ਫਿਰ ਜਿਵੇਂ ਮਹਾਰਾਜ ਦੀ ਕਿਰਪਾ ਹੋਣੀ ਸੀ, ਬਖਸ਼ਿਸ਼ ਹੋਣੀ ਸੀ, ਕਿਸੇ ਦੇ ਰਾਹੀਂ ਹੁੰਦੀ ਹੈ ਸਾਧ ਸੰਗਤ। ਇਹ ਨਹੀਂ ਕਿ ਕੋਈ ਕਰਾਮਾਤ ਉੱਪਰੋਂ ਹੋ ਜਾਣੀ, ਭਵਿੱਖਬਾਣੀ ਹੋ ਜਾਣੀ ਵੀ ਹਾਂ ਤੇਰਾ ਘਰ ਬਣ ਗਿਆ ਇੱਕ ਚੁਟਕੀ ਮਾਰਦਿਆਂ, ਜਾਂ ਤੇਰਾ ਇਹ ਕਾਰਜ ਰਾਸ ਹੋ ਗਿਆ। ਇਹ ਬਿੱਧਬਾਨੀ ਆ, ਉਹ ਭਲਾ ਤੁਹਾਡਾ ਤੁਹਾਡੇ ਰਿਸ਼ਤੇਦਾਰ ਦੇ ਰਾਹੀਂ ਹੋ ਜੇ, ਦੋਸਤ ਮਿੱਤਰ ਦੇ ਰਾਹੀਂ ਹੋ ਜੇ, ਫੋਨ ਦੇ ਰਾਹੀਂ ਹੋ ਜੇ, ਕਿਸੇ ਵੀ ਜਰੀਏ ਹੋ ਸਕਦਾ ਹੈ। ਤੇ ਉਹ ਭੈਣ ਕਹਿੰਦੇ ਕਿ ਹੜ੍ਹਾਂ ਤੋਂ 4-5 ਮਹੀਨੇ ਬਾਅਦ ਤੇ ਕਹਿੰਦੇ ਕਿ ਮਹਾਰਾਜ ਦੀ ਬਖਸ਼ਿਸ਼ ਹੋਈ, ਕਿਰਪਾ ਹੋਈ, ਕੋਈ ਰੱਬ ਰੰਗੀ ਰੂਹ ਇਦਾਂ ਦੀ ਆਈ ਸਾਡੇ ਪਿੰਡ ਦੇ ਵਿੱਚ, ਬੜਿਆਂ ਦੇ ਘਰ ਢੱਠੇ ਆ ਤੇ ਪਤਾ ਨਹੀਂ ਉਹ ਘੁੰਮਦੇ ਘੁਮਾਉਂਦਿਆਂ ਸਾਡੇ ਘਰ ਆਏ। ਤੇ ਜਿੱਥੇ ਸਾਡਾ ਘਰ ਢੱਠਾ ਸੀ, ਢੱਠੇ ਬੜਿਆਂ ਦੇ ਘਰ ਸੀ ਸਾਡੇ ਪਿੰਡ ਦੇ ਵਿੱਚ। ਕਹਿੰਦੇ 2-4 ਘਰ ਹੀ ਸੀ ਇਦਾਂ ਦੇ ਜਿਹੜੇ ਬਿਲਕੁਲ ਸਹੀ ਸਲਾਮਤ ਸੀ, ਨਹੀਂ ਤੇ ਪਾਣੀ ਨੇ ਸਾਰਿਆਂ ਨੂੰ ਨੁਕਸਾਨ ਪਹੁੰਚਾਇਆ ਸੀ। ਕਹਿੰਦੇ ਉਹ ਸਾਡੇ ਘਰ ਆਏ, ਦੇਖਿਆ ਉਹਨਾਂ ਨੇ ਤੇ ਪੁੱਛਿਆ ਵੀ ਇਹ ਘਰ ਵਾਲੇ ਕਿੱਥੇ ਨੇ। ਕਹਿੰਦੇ ਸਾਨੂੰ ਬੁਲਾਇਆ ਗਿਆ, ਅਸੀਂ ਆਉਂਦੇ ਹਾਂ। ਤੇ ਆਣ ਕੇ ਸਾਰਾ ਸਾਨੂੰ ਪੁੱਛਿਆ ਉਹਨਾਂ ਨੇ, ਅਸੀਂ ਆਪਣਾ ਹਾਲਾਤ ਦੱਸੀ। ਤੇ ਕਹਿੰਦੇ ਕਿ ਸਾਨੂੰ ਜਦੋਂ ਪੁੱਛਿਆ ਤੇ ਕਹਿੰਦੇ ਮੇਰੇ ਮੂੰਹ 'ਚੋਂ ਤੇ ਹੋਰ ਕੁਛ ਨਹੀਂ ਨਿਕਲਿਆ, ਮੈਂ ਤੇ ਇਹ ਕਿਹਾ ਕਿ ਬਾਬਾ ਦੀਪ ਸਿੰਘ ਜੀ ਕਿਰਪਾ ਕਰਨਗੇ। ਕਹਿੰਦੇ ਸਾਨੂੰ ਉਹਨਾਂ ਨੇ ਪੁੱਛਿਆ ਵੀ ਤੁਸੀਂ ਕੀ ਚਾਹੁੰਦੇ ਆ? ਕਹਿੰਦੇ ਅਸੀਂ ਕਿਹਾ ਬਾਬਾ ਦੀਪ ਸਿੰਘ ਜਿੱਦਾਂ ਕਰਨਗੇ, ਜੋ ਕਰਨਗੇ, ਭਲਾ ਹੀ ਕਰਨਗੇ। ਕਹਿੰਦੇ ਪਤਾ ਨਹੀਂ ਉਹਨਾਂ ਦੇ ਮਨ ਕਿਹੜੀ ਮਿਹਰ ਪਈ, ਉਹਨਾਂ ਨੇ ਕਿਹਾ ਵੀ ਤੁਸੀਂ ਚਿੰਤਾ ਨਾ ਕਰੋ, ਤੁਹਾਡਾ ਘਰ ਮਤਲਬ ਇਹ ਜ਼ਿੰਮੇਵਾਰੀ ਬਾਬਾ ਦੀਪ ਸਿੰਘ ਨੇ ਸਾਨੂੰ ਸੌਂਪੀ ਹੈ ਵੀ ਤੁਸੀਂ ਬੇਫਿਕਰ ਹੋ ਜਾਓ ਵੀ ਤੁਹਾਡੇ ਘਰ ਦੀ ਸੇਵਾ ਜਲਦੀ ਸ਼ੁਰੂ ਹੋ ਜਾਏਗੀ। ਤੇ ਉਹ ਭੈਣ ਕਹਿੰਦੇ ਕਿ ਅਸੀਂ ਕੱਚੀ ਛੱਤ ਵੀ ਖੋਹ ਚੁੱਕੇ ਸੀ, ਪਰ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ ਸ਼ਾਇਦ ਜੋ ਮੈਂ ਚੁਪਹਿਰਿਆਂ ਦੀ ਹਾਜ਼ਰੀ ਭਰੀ ਹੈ, ਬਾਣੀ ਪੜ੍ਹੀ ਹੈ ਜਾਂ ਸੇਵਾ ਕਰੀ ਜਾਂ ਸ਼ਹੀਦਾਂ ਤੇ ਭਰੋਸਾ ਰੱਖਿਆ, ਜੋ ਮੈਂ ਅਰਦਾਸਾਂ ਕੀਤੀਆਂ ਉਹਨਾਂ ਨੂੰ ਫਲ ਲੱਗਾ ਤੇ ਅੱਜ ਪੱਕੀ ਛੱਤ ਸ਼ਹੀਦਾਂ ਨੇ ਸਾਨੂੰ ਬਣਾ ਕੇ ਦਿੱਤੀ ਆ। 2 ਕਮਰੇ ਬਣਾਏ ਆ, ਰਸੋਈ ਬਣਾਈ ਆ ਤੇ ਵਾਸ਼ਰੂਮ, ਪੂਰਾ ਪੋਰਸ਼ਨ ਤਿਆਰ ਕਰਕੇ ਅੱਜ ਸਾਨੂੰ ਮਤਲਬ ਸੌਂਪਿਆ ਗਿਆ। ਦੇਖੋ ਬਖਸ਼ਿਸ਼ਾਂ ਹੁੰਦੀਆਂ ਨੇ, ਭਰੋਸੇ ਨਾਲ ਚੱਲਣ ਵਾਲਿਆਂ ਤੇ ਜ਼ਰੂਰ ਬਖਸ਼ਿਸ਼ਾਂ ਹੁੰਦੀਆਂ ਨੇ। ਜਿਹੜੇ ਮੇਰੇ ਵਰਗੇ ਨੇ, ਜਿਨ੍ਹਾਂ ਦੇ ਆਪਣੇ ਪੱਲੇ ਧੱਲੇ ਕੱਖ ਨਹੀਂ, ਸਾਧ ਸੰਗਤ ਉਹ ਜ਼ਰੂਰ ਉਲਾਂਭੇ ਦਿੰਦੇ ਨੇ, ਪਰ ਸ਼ਹੀਦ ਬਖਸ਼ਿਸ਼ ਜ਼ਰੂਰ ਕਰਦੇ ਨੇ। ਜਿਹੜਾ ਵੀ ਜੁੜਿਆ ਏ, ਜੁੜਿਆ ਰਿਹੋ, ਸ਼ਹੀਦ ਸਿੰਘ ਜ਼ਰੂਰ ਮਿਹਰ ਕਰਨਗੇ, ਕਿਰਪਾ ਕਰਨਗੇ, ਜ਼ਰੂਰ ਤੁਹਾਡੀ ਝੋਲੀ ਭਰਨਗੇ। ਬਸ ਡਟੇ ਰਹੋ, ਲੱਗੇ ਰਹੋ।
ਸਾਧ ਸੰਗਤ ਜੀ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਗੁਰਦੁਆਰਾ ਰਾਮਸਰ ਸਾਹਿਬ ਜੋ ਕਿ ਅਜਨਾਲਾ ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ, ਤੇ ਇਸ ਸਥਾਨ ਦੀ ਕਾਰ ਸੇਵਾ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਹੈ। ਇਸ ਸਮੇਂ ਗੁੰਬਦ ਦੀ ਸੇਵਾ ਚੱਲ ਰਹੀ ਹੈ। ਗੁੰਬਦ ਦੀ ਸੇਵਾ ਪਿਛਲੇ 6-7 ਮਹੀਨਿਆਂ ਤੋਂ ਚੱਲ ਰਹੀ ਹੈ ਤੇ ਅਜੇ ਹੋਰ 6-7 ਮਹੀਨੇ ਲੱਗ ਸਕਦੇ ਨੇ, ਕਿਉਂਕਿ ਕਾਫੀ ਕੰਮ ਜਿਹੜਾ ਹੈ ਬਰੀਕੀ ਦਾ ਹੁੰਦਾ ਆ। ਇਹ ਸਾਰੀਆਂ ਸੇਵਾਵਾਂ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਚੱਲ ਰਹੀਆਂ ਨੇ ਜੀ। ਤੇ ਆਪ ਜੀ ਜ਼ਰੂਰ ਇਸ ਸੇਵਾਵਾਂ ਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਪਾਇਓ। ਹੁਣ ਜਿਹੜਾ ਗੁੰਬਦ ਹੈ ਇਹ ਪਲਸਤਰ ਹੋ ਰਿਹਾ ਹੈ ਤੇ ਇਸ ਤੋਂ ਬਾਅਦ ਇਹਦੇ ਤੇ ਟਾਈਲਾਂ ਲੱਗਣੀਆਂ ਨੇ। ਹੁਣ ਉਹ ਟਾਈਲਾਂ ਜਿਹੜੀਆਂ ਨੇ ਉਹ ਸਪੈਸ਼ਲ ਜਿਹੜੀਆਂ ਨੇ ਉਹ ਬਣਵਾਉਣੀਆਂ ਪੈਂਦੀਆਂ ਨੇ, ਛੋਟੀ ਛੋਟੀਆਂ ਟਾਈਲਾਂ ਹੁੰਦੀਆਂ ਨੇ। ਸੋ 6-7 ਮਹੀਨੇ ਦੇ ਕਰੀਬ ਜਿਹੜਾ ਇੱਥੇ ਸਮਾਂ ਲੱਗ ਜਾਣਾ ਹੈ। ਸੋ ਇਹ ਟਾਈਲਾਂ ਦੀ ਸੇਵਾ ਵੀ ਜੇ ਕੋਈ ਸੰਗਤ ਦੇ ਵਿੱਚੋਂ ਕਰਨਾ ਚਾਹੁੰਦਾ ਹੈ, ਜ਼ਰੂਰ ਆਪਣੇ ਨਾਮ ਨੋਟ ਕਰਵਾਇਓ। ਬਾਕੀ ਗੁਰੂ ਘਰ ਦੇ ਵਿੱਚ ਅਜੇ ਡਾਊਨ ਸੀਲਿੰਗ ਹੋਣੀ ਹੈ, ਪੇਂਟ ਹੋਣਾ ਆ, ਜਿਹੜੇ ਦਰਵਾਜ਼ੇ ਨੇ ਉਹ ਲੱਗ ਚੁੱਕੇ ਨੇ ਪਰ ਉਹ ਅਜੇ ਪੇਂਟ ਹੋਣੇ ਆ। ਸੋ ਇਹ ਸੇਵਾਵਾਂ ਅਜੇ ਰਹਿੰਦੀਆਂ ਨੇ। ਸੋ ਜਿਹਦੇ ਵੀ ਸੰਗਤ ਦੇ ਵਿੱਚੋਂ ਕਿਸੇ ਨੇ ਇਹ ਸੇਵਾ ਕਰਨੀ ਹੋਵੇ, ਆਪ ਜੀ ਜ਼ਰੂਰ ਸੰਪਰਕ ਕਰਿਓ। ਬਾਕੀ ਆਪ ਜੀ ਨੂੰ ਪਤਾ ਹੈ ਕਿ ਜਿਹੜੀਆਂ ਬਾਕੀ ਸੇਵਾਵਾਂ ਨੇ ਉਹ ਨਿਰੰਤਰ ਜਿਹੜੀਆਂ ਚੱਲਦੀਆਂ ਨੇ ਹਰ ਮਹੀਨੇ, ਉਹ ਅਜੇ ਵੀ ਉਸੇ ਤਰ੍ਹਾਂ ਚੱਲਦੀਆਂ ਨੇ। ਸੋ ਜਿਵੇਂ ਹਰ ਮਹੀਨੇ ਦੀ 15 ਤਰੀਕ ਨੂੰ ਵਿਧਵਾ ਬੀਬੀਆਂ, ਲੋੜਵੰਦ ਵਿਧਵਾ ਬੀਬੀਆਂ, ਜਿਨ੍ਹਾਂ ਦੀ ਗਿਣਤੀ 150 ਦੇ ਕਰੀਬ ਹੋ ਚੁੱਕੀ ਹੈ, ਸੋ ਉਹਨਾਂ ਬੀਬੀਆਂ ਨੂੰ ਰਾਸ਼ਨ ਗੁਰਦੁਆਰਾ ਰਾਮਸਰ ਸਾਹਿਬ ਤੋਂ ਹਰ ਮਹੀਨੇ ਦਿੱਤਾ ਜਾਂਦਾ ਆ, ਉਹ ਵੀ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ। ਸੋ ਇਹ ਵੀ ਵੱਡਾ ਖਰਚਾ ਆ, ਪਰ ਇਹ ਸੇਵਾਵਾਂ ਵੀ ਆਪ ਹੀ ਕਰ ਰਹੇ ਹੋ। ਇਹਦੇ ਵਿੱਚ ਦਾਸ ਦਾ ਕੁਛ ਨਹੀਂ, ਦਾਸ ਸਿਰਫ ਇੱਕ ਜਰੀਆ ਹੈ, ਸੇਵਾ ਕਰਨ ਵਾਲੇ ਆਪ ਹੋ, ਕਰਾਉਣ ਵਾਲਾ ਮਾਲਕ ਹੈ। ਸੋ ਇਹਦੇ ਵਿੱਚ ਵੀ ਆਪ ਜੀ ਜ਼ਰੂਰ ਵੱਧ ਚੜ੍ਹ ਕੇ ਹਿੱਸਾ ਪਾਇਆ ਕਰੋ। ਅਗਲੀ ਸੇਵਾ, ਜਿਵੇਂ ਆਪ ਜੀ ਨੂੰ ਪਤਾ ਹੈ ਕਿ ਲੋੜਵੰਦ ਧੀਆਂ ਦੇ ਆਨੰਦ ਕਾਰਜ ਸਮੇਂ-ਸਮੇਂ ਤੇ ਇਸ ਸਥਾਨ ਤੋਂ ਕਰਵਾਏ ਜਾਂਦੇ ਨੇ। ਹਾਲ ਵਿੱਚ ਪਿਛਲੀ 2 ਦਸੰਬਰ ਨੂੰ ਹੀ ਇਹ ਆਨੰਦ ਕਾਰਜ ਸਮਾਗਮ ਹੋ ਹਟਿਆ ਹੈ। ਲਾਈਵ ਆਪ ਜੀ ਨੇ ਜ਼ਰੂਰ ਦਰਸ਼ਨ ਕੀਤੇ ਹੋਣਗੇ। ਸੋ ਇਹ ਵੀ ਵੱਡਾ ਕਾਰਜ ਸੀ। 15 ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋਏ, ਸਮਾਨ ਦਿੱਤਾ ਗਿਆ ਲੋੜ ਦਾ ਜਿਹੜਾ ਸੀ। ਸੋ ਇਹ ਜਿਹੜੇ ਉਹ ਪਰਿਵਾਰ ਸੀ ਜਿਨ੍ਹਾਂ ਦਾ ਘਰ ਵੀ ਆਪਣਾ ਨਹੀਂ ਸੀ, ਬੜੇ ਲੋੜਵੰਦ ਪਰਿਵਾਰ ਸੀ। ਸੋ ਇਹ ਕਾਰਜ ਵੀ ਬੜੀ ਚੜ੍ਹਦੀ ਕਲਾ ਦੇ ਨਾਲ ਆਪ ਸਭ ਸੰਗਤਾਂ ਨੇ ਕੀਤੇ ਤੇ ਹੁਣ ਵੀ ਆਉਣ ਵਾਲੇ ਸਮੇਂ 'ਚ ਇਹ ਕਾਰਜ ਇਸੇ ਤਰ੍ਹਾਂ ਹੁੰਦੇ ਰਹਿੰਦੇ ਨੇ ਤੇ ਆਪ ਜੀ ਅੱਗੇ ਵੀ ਇਸੇ ਤਰ੍ਹਾਂ ਸਹਿਯੋਗ ਕਰਦੇ ਰਹੋ, ਸੇਵਾਵਾਂ 'ਚ ਹਿੱਸਾ ਪਾਉਂਦੇ ਰਹੋ। ਬਾਕੀ ਜਿਹੜੀ ਅਗਲੀ ਸੇਵਾ ਹੈ, ਜਿਵੇਂ ਹਰ ਜਿਹੜੀਆਂ ਧੀਆਂ ਨੇ ਜਿਨ੍ਹਾਂ ਨੂੰ ਪੜ੍ਹਨ ਦਾ ਪੂਰਨ ਪੂਰਨ ਮੌਕਾ ਨਹੀਂ ਦਿੱਤਾ ਜਾਂਦਾ, ਛੋਟੀ ਉਮਰ 'ਚ ਹੀ ਵਿਆਹ ਦਿੱਤਾ ਜਾਂਦਾ ਹੈ, ਕਿਉਂਕਿ ਦਾਸ ਬਾਰਡਰ ਏਰੀਏ ਤੋਂ ਹੈ ਤੇ ਇੱਥੇ ਧੀਆਂ ਨੂੰ ਪੂਰਾ ਮੌਕਾ ਨਹੀਂ ਮਿਲਦਾ, ਤੇ ਉਹ ਧੀਆਂ ਅੱਜ ਪ੍ਰਾਈਵੇਟ ਸਕੂਲ 'ਚ ਪੜ੍ਹ ਰਹੀਆਂ ਨੇ ਚੜ੍ਹਦੀ ਕਲਾ ਦੇ ਨਾਲ। 25 ਦੇ ਕਰੀਬ ਧੀਆਂ ਨੇ ਤੇ 4-5 ਬੇਟੇ ਨੇ ਜਿਹੜੇ ਪੜ੍ਹਾਈ ਵਿੱਚ ਵਧੀਆ ਨੇ, ਪੜ੍ਹ ਰਹੇ ਨੇ, ਤੇ ਉਹਨਾਂ ਦਾ ਪੜ੍ਹਾਈ ਦਾ ਖਰਚਾ, ਬੁੱਕਸ, ਯੂਨੀਫਾਰਮ, ਸਾਰਾ ਖਰਚਾ ਸਥਾਨ ਵੱਲੋਂ ਦਿੱਤਾ ਜਾਂਦਾ ਹੈ। ਤੇ ਆਪ ਜੀ ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ ਜੀ। ਸੋ ਕਿਸੇ ਵੀ ਤਰੀਕੇ ਦੀ ਕੋਈ ਜਾਣਕਾਰੀ ਸੇਵਾ ਦੀ ਚਾਹੀਦੀ ਹੋਵੇ, ਆਪ ਜੀ ਜ਼ਰੂਰ ਜ਼ਰੂਰ ਸੰਪਰਕ ਕਰਿਓ। WhatsApp number ਆਪ ਜੀ ਨੂੰ ਉੱਪਰ ਦਿੱਤਾ ਹੋਇਆ ਹੈ ਤੇ ਤੁਸੀਂ ਉਹਦੇ ਤੇ ਮੈਸੇਜ ਜਾਂ ਵੋਇਸ ਮੈਸੇਜ ਕਰਕੇ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਪਰ ਜਿਹੜੀਆਂ 4-5 ਬੇਟੀਆਂ ਨੇ, ਉਹਨਾਂ ਦੀ ਹਜੇ ਫੀਸ ਦੇਣ ਵਾਲੀ ਹੈ, ਉਹਨਾਂ ਦੀ ਯੂਨੀਫਾਰਮ, ਬੁੱਕਸ ਜਿਹੜੀਆਂ ਨੇ ਉਹ ਦਿੱਤੀਆਂ ਜਾਣੀਆਂ ਨੇ ਅਜੇ। ਤੇ ਹੁਣ ਨਿਊ ਜਿਵੇਂ ਛੋਟੀਆਂ ਬੇਟੀਆਂ ਨੇ ਉਹ, ਤੇ ਨਿਊ ਸਾਲ ਦੇ ਵਿੱਚ ਉਹਨਾਂ ਦੀ ਐਡਮਿਸ਼ਨ ਹੋਣੀ ਹੈ। ਸੋ ਉਹਨਾਂ ਦੀ ਫੀਸ ਅਜੇ ਰਹਿੰਦੀ ਹੈ ਜਮ੍ਹਾਂ ਕਰਾਉਣ ਵਾਲੀ। ਜੇ ਕਿਸੇ ਨੇ ਸੇਵਾ ਲੈਣੀ ਹੋਵੇ, ਜ਼ਰੂਰ ਆਪ ਜੀ ਸੰਪਰਕ ਕਰਿਓ। ਇਹ ਬੇਟੀਆਂ ਉਹ ਨੇ ਜਿਨ੍ਹਾਂ ਦੇ ਫਾਦਰਲੈਸ ਨੇ ਜਿਹੜੀਆਂ, ਜਾਂ ਜਿਹੜੇ ਆਰਥਿਕ ਪੱਖੋਂ ਬਹੁਤ ਜ਼ਿਆਦਾ ਕਮਜ਼ੋਰ ਨੇ। ਸੋ ਜ਼ਰੂਰ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ ਜੀ। ਕਿਸੇ ਵੀ ਤਰੀਕੇ ਦੀ ਜਾਣਕਾਰੀ ਆਪ ਜੀ ਨੂੰ ਚਾਹੀਦੀ ਹੋਵੇ, ਆਪ ਜੀ ਸੰਪਰਕ ਕਰ ਸਕਦੇ ਹੋ। ਨੰਬਰ ਆਪ ਜੀ ਨੂੰ WhatsApp ਦਾ ਉੱਪਰ ਨਜ਼ਰ ਆ ਰਿਹਾ ਹੈ। ਵੋਇਸ ਮੈਸੇਜ ਜਾਂ ਮੈਸੇਜ ਕਰਕੇ ਆਪ ਜੀ ਪੂਰੀ ਜਾਣਕਾਰੀ ਲੈ ਸਕਦੇ ਹੋ।